ਜਿਹੜੇ ਜਿਹੜੇ ਮੁੰਡਿਆਂ ਦੇ ਵਾਲ ਟੁੱਟਦੇ ਆ, ਕੁੜੀਆਂ ਦੇ ਵਾਲ ਝੜਦੇ ਆ, ਗੰਜ ਤੱਕ ਪੈਣ ਲੱਗ ਗਏ ਆ। ਇਹ ਬਾਈ ਭੁਲੇਖਾ ਵੀ ਸਾਡੇ ਦਾ ਗੰਜ ਪੈਂਦਾ ਹੀ ਪੈਂਦਾ ਨਾ। ਆਹ ਬਾਈ ਦੀ ਮੈਂ ਫੋਟੋ ਵੀ ਦਿਖਾ ਦਿੰਦਾ, ਵੀਡੀਓ ਵੀ ਪਾ ਦੇਣਾ। ਮਤਲਬ ਨਾ ਜਮੀ ਐਨ ਕਰੀ ਥੱਲੇ ਨੂੰ ਸਿਰ ਕਰੀ, ਜਮਾ ਹੀ ਗੰਜ ਸੀ ਬਾਈ, ਜਮਾ ਹੀ ਗੰਜ। 10ਵੇਂ ਮਹੀਨੇ ਦੇ ਵਿੱਚ ਆਇਆ ਸੀ ਅਰਸ਼ ਮੇਰੇ ਕੋਲ। ਹਲੇ ਤਾਂ ਇਹਨੇ ਮਤਲਬ ਡੇਢ ਦੋ ਮਹੀਨਾ ਵਰਤਿਆ, ਉਹ ਤੋਂ ਬਾਅਦ ਵਰਤਣਾ ਛੱਡਤਾ। ਪਹਿਲਾਂ 2000 ਦੀ ਸੀ, ਅੱਜ 2000 ਦੇ ਨਾਲ ਬਾਇਓਟੀਨ ਵੀ ਗਿਫਟ ਤੇ ਨਾਲ ਮਲਟੀ ਵਿਟਾਮਿਨ ਵੀ ਤੇ ਕੋਲੇਜਨ। ਬਾਈ ਜਿਵੇਂ ਨੇਲ ਪ੍ਰੋਬਲਮ ਆ ਕੁੜੀਆਂ ਨੂੰ, ਵਾਲ ਝੜਦੇ ਆ, ਸਵੇਰੇ ਦਹੀਂ ਦੇ ਵਿੱਚ, ਸ਼ਾਮ ਨੂੰ ਦਹੀਂ ਦੇ ਵਿੱਚ ਬਾਇਓਟੀਨ, ਦੁਪਹਿਰੇ ਦੋ ਰੋਟੀ ਤੋਂ ਬਾਅਦ, ਦੁਪਹਿਰੇ ਦੋ, ਸਵੇਰੇ ਦੋ, ਸਵੇਰੇ ਸ਼ਾਮ ਦਹੀਂ 'ਚ ਇੱਕ ਇੱਕ ਚਮਚਾ। ਬਥੇਰੇ ਦਵਾਈਆਂ ਤੇ ਪੈਸੇ ਲਾਤੇ ਆ ਯਾਰ, ਆਹ ਰਿਜ਼ਲਟ ਨੇ ਮੇਰੇ ਕੋਲ। ਜਿਵੇਂ ਹੁਣ ਕੁੜੀਆਂ ਦੀ ਪ੍ਰੈਗਨੈਂਸੀ ਤੋਂ ਬਾਅਦ ਵਾਲ ਟੁੱਟਣੇ ਜਾਂ ਝੜਨੇ ਸ਼ੁਰੂ ਹੋ ਜਾਂਦੇ ਨੇ, ਜਾਂ ਮੁੰਡਿਆਂ ਦੇ ਵਾਲ ਟੁੱਟ ਗਏ, ਗਰਾ ਹੀ ਹੱਥ 'ਚ ਆ ਜਾਂਦਾ। ਨਾਲ ਇੱਕ ਤਕਨੀਕ ਅਸੀਂ ਦੱਸ ਦਾਂਗੇ, ਦੇਸੀ ਤਰੀਕਾ। ਨਾਲ 1990 'ਚ ਅੱਜ ਤਿੰਨੇ ਦੋ ਗਿਫਟ ਨੇ ਨਾਲ। ਪਹਿਲਾਂ ਕੱਲੀ 2000 ਦੀ ਸੀ। ਚੱਕੋ ਰਿਜ਼ਲਟ ਯਾਰ। ਆਪਾਂ ਨਾ ਬਾਈ ਰਿਜ਼ਲਟ ਲੈ ਕੇ ਚੀਜ਼ ਫੇਰ ਵੇਚੀ ਦੀ ਆ, ਫੇਰ ਧੱਕ ਪਾਈ ਦੀ ਆ। ਆਹ ਫੀਡਬੈਕ ਆ, ਫੀਡਬੈਕ ਦੇਖ ਕੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਇਹ ਫੂਡ ਸਪਲੀਮੈਂਟ ਆ, ਕੋਈ ਮੈਡੀਸਨ ਨਹੀਂ, ਫੂਡ ਤੋਂ ਤਿਆਰ ਹੋਇਆ ਸਪਲੀਮੈਂਟ ਆ। ਵਰਤ ਕੇ ਦੇਖੋ, 1990 ਚ ਰੰਗ ਚਿੱਟਾ ਕੱਢਣਾ ਜਿਹਨੇ, ਨੇਲ ਦੀ ਪ੍ਰੋਬਲਮ ਆ, ਸਕਿਨ ਪ੍ਰੋਬਲਮ ਆ, ਵਾਲ ਝੜਦੇ ਨੇ ਜ਼ਿਆਦਾ, ਜਿਹਦੇ ਮੇਨ ਗੱਲ।